ਇਸ ਮੰਦਰ ਵਿੱਚ ਚੜ੍ਹਾਈ ਜਾਂਦੀ ਹੈ ਅੱਜ ਵੀ ਸ਼ਰਾਬ ਅਤੇ ਬੱਕਰੇ, ਮੁਰਗੀਆਂ ਤੇ ਬੱਕਰੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸਫਰ ਸੰਗ ਦੇ ਵਿੱਚ। ਲਾਇਕ, ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ, ਵੀਡੀਓ ਨੂੰ ਪੂਰਾ ਦੇਖਿਓ। ਆਪਾਂ ਦੱਸਾਂਗੇ ਤੁਹਾਨੂੰ ਇਤਿਹਾਸ ਮੰਦਰ ਬਾਰੇ, ਦੇਵਾਂਗੇ ਜਾਣਕਾਰੀ ਤੇ ਇਸ ਮੰਦਰ ਦੇ ਨਾਲ ਜੁੜੀਆਂ ਹੋਰ ਰੋਚਕ ਤੱਤ ਗੱਲਾਂ ਜਿਹੜੀਆਂ ਕਿ ਤੁਹਾਨੂੰ ਹਾਲੇ ਤੱਕ ਨਹੀਂ ਪਤਾ। ਕਹਿੰਦੇ ਇਸ ਮੰਦਰ ਵਿੱਚ ਬਣਿਆ ਹੈ ਕੁੰਡ, ਉਸ ਵਿੱਚ ਪਾਈ ਜਾਂਦੀ ਹੈ ਅੱਜ ਵੀ ਸ਼ਰਾਬ ਇਸ ਕੁੰਡ ਦੇ ਅੰਦਰ। ਤੇ ਮੰਦਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀਗੀ, ਭੀੜ ਕਾਰਨ ਬਹੁਤ ਦੂਰ ਦੂਰ ਤੋਂ ਮਾਤਾ ਦੇ ਭਗਤ ਇਸ ਸਥਾਨ ਉੱਪਰ ਆਏ ਹੋਏ ਸਨ ਤੇ ਮਾਤਾ ਦੇ ਦਰਸ਼ਨਾਂ ਲਈ ਕਤਾਰਾਂ ਤੇ ਲਾਈਨਾਂ ਦੇ ਵਿੱਚ ਲੱਗੇ ਹੋਏ ਸਨ।
ਹਾਂਜੀ, ਸਵਾਗਤ ਹੈ ਤੁਹਾਡਾ ਸਫਰ ਸੰਗ ਦੇ ਵਿੱਚ। ਤੇ ਇਸ ਟਾਈਮ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਸ਼ਹਿਰ ਪਟਿਆਲਾ ਦੀ। ਤੇ ਇਸ ਟਾਈਮ ਹੈਗੇ ਹਾਂ ਆਪਾਂ ਸ਼ਹਿਰ ਪਟਿਆਲਾ ਦੇ ਵਿੱਚ ਤੇ ਇੱਥੇ ਆਪਾਂ ਦੇਖਦੇ ਹਾਂ ਕੀ ਕੁਝ ਆ ਇਤਿਹਾਸਿਕ ਸਥਾਨ। ਤੇ ਇੱਥੇ ਬਾਰਿਸ਼ ਵਗੈਰਾ ਵੀ ਪੈ ਕੇ ਹਟੀ ਆ ਤੇ ਸੜਕਾਂ ਦੇ ਹਾਲ ਇਸ ਟਾਈਮ ਬੁਰੇ ਹੀ ਨੇ ਤੇ ਪੈਦਲ ਚੱਲ ਰਹੇ ਆ। ਦੇਖੋ ਪਟਿਆਲਾ ਸ਼ਹਿਰ ਦਾ ਮੌਸਮ। ਤੇ ਇਧਰਲੇ ਪਾਸੇ ਰਹਿ ਗਿਆ ਪਿੱਛੇ ਸਟੇਸ਼ਨ, ਆਪਾਂ ਸਟੇਸ਼ਨ ਤੋਂ ਆਏ ਆ ਹੁਣੇ ਹੀ ਤੇ ਇੱਧਰ ਚੱਲੇ ਆ। ਕਹਿੰਦੇ ਇੱਥੋਂ ਦਾ ਇਤਿਹਾਸਕ ਸਥਾਨ ਹੈ ਮਾਤਾ ਦਾ ਮੰਦਿਰ ਤੇ ਆਪਾਂ ਸਭ ਤੋਂ ਪਹਿਲਾਂ ਮਾਤਾ ਦੇ ਮੰਦਿਰ ਦੇ ਵਿੱਚ, ਮਹਾਮਾਈ ਕਾਲਕਾ ਦੇ ਟੈਂਪਲ ਦੇ ਵਿੱਚ ਦਰਸ਼ਨ ਕਰਨ ਚੱਲੇ ਆ ਤੇ ਨਾਲ ਤੁਹਾਨੂੰ ਵੀ ਕਰਾਵਾਂਗੇ। ਜੁੜੇ ਰਹੋ ਅੱਜ ਦੀ ਆਪਣੀ ਵੀਡੀਓ ਦੇ ਵਿੱਚ। ਲਾਈਕ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਸਭ ਨੂੰ ਜੈ ਮਾਤਾ ਦੀ, ਜੈ ਮਾਂ ਕਾਲਕਾ। ਤੇ ਅੱਗੇ ਉਹ ਰਾਸਤਾ, ਨਾਲ ਇਧਰ ਪੰਪ ਵਗੈਰਾ ਆ ਗਿਆ ਤੇ ਇਹ ਰੋਡ ਬਣ ਗਿਆ ਤੇ ਕਾਫੀ ਕੁਛ ਬਦਲਾਅ ਹੋ ਗਿਆ ਪਟਿਆਲਾ ਸ਼ਹਿਰ ਦੇ ਵਿੱਚ। ਤੇ ਅਸੀਂ ਆਏ ਵੀ ਕਾਫੀ ਟਾਈਮ ਬਾਅਦ ਆ। ਤੇ ਇੱਕ ਇੱਥੋਂ ਦਾ ਹੈਗਾ ਇਤਿਹਾਸ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ, ਉੱਥੋਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇਹ ਪੈਟਰੋਲ ਪੰਪ ਵਗੈਰਾ ਗਿਆ, ਰੋਡ ਆ, ਆਪਾਂ ਪੈਦਲ ਜਾ ਰਹੇ ਹਾਂ ਇਸ ਟਾਈਮ ਤੇ ਫਿਰ ਮੰਦਿਰ ਦੇ ਵਿੱਚ ਕਰਾਂਗੇ ਐਂਟਰੀ ਤੇ ਕਰਾਂਗੇ ਮਹਾਰਾਣੀ ਦੇ ਦਰਸ਼ਨ ਦੀਦਾਰ ਤੇ ਨਾਲ ਤੁਹਾਨੂੰ ਵੀ ਕਰਾਵਾਂਗੇ। ਜੁੜੇ ਰਹੋ ਆਪਣੀ ਵੀਡੀਓ ਦੇ ਵਿੱਚ। ਸ਼ਹਿਰ ਦੀ ਪੁਰਾਣੀ ਇਮਾਰਤ ਆ ਕੋਈ ਤੇ ਇੱਥੋਂ ਮਾਤਾ ਦੇ ਮੰਦਿਰ ਵਾਲਾ ਰਾਸਤਾ ਸ਼ੁਰੂ ਹੋ ਗਿਆ ਤੇ ਇੱਥੇ ਸ਼ਹਿਰ ਦੇ ਵਿੱਚ ਬਹੁਤ ਇਤਿਹਾਸਕ ਇਮਾਰਤਾਂ ਵਗੈਰਾ ਵੀ ਆ
ਆਪਾਂ ਮੰਦਰ ਵਾਲਾ ਰਾਸਤਾ ਜਾ ਰਹੇ ਸੀ ਤੇ ਰਾਸਤੇ ਦੇ ਵਿੱਚ ਰੋਡ ਦੇ ਉੱਪਰ ਬਾਜ਼ਾਰ, ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਸਨ ਤੇ ਆਹ ਸਾਹਮਣੇ ਇੱਕ ਮਾਲ ਬਣਿਆ ਹੋਇਆ ਸੀ ਤੇ ਆਪਣੇ ਇਧਰਲੇ ਹੱਥ
ਤੇ
ਕੋਈ ਪੁਰਾਣੀ ਬਿਲਡਿੰਗ ਖਾਸ ਸੀ, ਜਿਹਨੂੰ ਕਿ ਕੋਰਟ ਕਹਿੰਦੇ ਨੇ। ਤੇ ਇਸ ਰੋਡ ਦੇ ਉੱਪਰ ਆਪਾਂ ਜਾ ਰਹੇ ਸੀ ਜਿੱਥੇ ਦੇਖੋ ਕਾਫੀ ਲੋਕ ਆਪਣਾ ਰੁਜ਼ਗਾਰ ਕਰ ਰਹੇ ਸੀ, ਦੁਕਾਨਾਂ ਸਜਾ ਕੇ ਬੈਠੇ ਹੋਏ ਸਨ ਤੇ ਆਪਾਂ ਆਸੇ-ਪਾਸੇ ਘੁੰਮਦੇ ਚਲੇ ਗਏ ਰੋਡ ਦੇ ਨਾਲ, ਕਿਉਂਕਿ ਮੈਂ ਤੇ ਸੁਖਚੈਨ ਕਾਕਾ ਜੀ ਆਪਸ ਦੇ ਵਿੱਚ ਗੱਲਾਂ ਵੀ ਕਰਦੇ ਜਾ ਰਹੇ ਸੀ।
ਰਾਸਤੇ ਵਿੱਚ ਬਾਜ਼ਾਰ ਵਗੈਰਾ। ਤੇ ਆ
ਇੱਕ ਅਸੀਂ ਇਸ ਸਥਾਨ ਉੱਪਰ ਬਹੁਤ ਸਮੇਂ ਬਾਅਦ ਆਏ ਸਨ, ਕਿਉਂਕਿ ਪਟਿਆਲਾ ਸ਼ਹਿਰ ਦੇ ਵਿੱਚ ਕਾਫੀ ਬਦਲਾਅ ਹੋ ਚੁੱਕੇ ਨੇ ਇਸ ਸਮੇਂ, ਕਿਉਂਕਿ ਇਹ ਰੋਡ ਦੇ ਉੱਪਰ ਵੀ ਟ੍ਰੈਫਿਕ ਘੱਟ ਗਿਆ। ਇਹਨੂੰ ਮਾਲ ਰੋਡ ਵੀ ਵੈਸੇ ਤੋਂ ਕਿਹਾ ਜਾਂਦਾ ਹੈ। ਆ ਭਗਤ ਜਨ ਸਾਰੇ ਪੈਦਲ, ਅਸੀਂ ਸਟੇਸ਼ਨ ਤੋਂ ਪੈਦਲ ਹੀ ਚੱਲ ਪਏ ਸੀ ਮਾਤਾ ਦੇ ਮੰਦਰ ਵੱਲ ਨੂੰ। ਕਹਿੰਦੇ ਅੱਧਾ ਕੁ ਕਿਲੋਮੀਟਰ ਦਾ ਰਾਸਤਾ ਹੈ। ਵਹੀਕਲ ਸਾਧਨ ਵਗੈਰਾ ਦਾ ਖਾਸ ਪਿਆ ਉਹ ਤਾਂ ਹੈ ਹੀ ਇੱਥੇ ਪ੍ਰਬੰਧ, ਪਰ ਆਪਾਂ ਲਿਆ ਹੀ ਨਹੀਂ। ਅਤੇ ਆਹ ਮਾਤਾ ਦਾ ਹਾਰ ਸ਼ਿੰਗਾਰ ਦਾ ਦੁਕਾਨਾਂ ਵਗੈਰਾ ਸਜੀਆਂ, ਜਿਹੜੇ ਕਿ ਰੇਹੜੀਆਂ ਦੇ ਉੱਪਰ ਲਾਇਆ ਆਪਾਂ ਦੁਕਾਨੇ। ਆਹ ਜਿਹੜਾ ਆਪਾਂ ਇਸ ਹੱਥ ਦੇਖ ਰਹੇ ਹਾਂ, ਇਹ ਸਾਹਮਣੇ ਇੱਕ ਘੰਟਾ ਘੜੀ ਟੈਪ ਬਣਿਆ ਹੋਇਆ ਸੀ, ਪਰ ਇਹ ਇੱਕ ਲਾਇਬ੍ਰੇਰੀ ਸੀਗੀ ਜਿਸ ਦੇ ਵਿੱਚ ਆਪਾਂ ਬੁੱਕਾਂ ਵਗੈਰਾ ਪੜ੍ਹ ਸਕਦੇ ਹਾਂ ਜਾ ਕੇ।
ਹਾਂ,
ਅਤੇ ਹੋਰ ਕਾਫੀ ਸ਼ਹਿਰਾਂ ਦੇ ਵਿੱਚ ਵੀ ਇਹ ਬਣੀ ਹੋਈਆਂ ਕਿਤਾਬਾਂ, ਪਰ ਅੱਜ ਕੱਲ੍ਹ ਮਸ਼ੀਨੀ ਯੁੱਗ ਦੇ ਕਾਰਨ ਸਾਧਨ ਇੰਨੇ ਬਣ ਚੁੱਕੇ ਨੇ ਕਿ ਆਪਾਂ ਉਹਨਾਂ ਚੀਜ਼ਾਂ ਨੂੰ ਮਾਣਦੇ ਨਹੀਂ, ਅਤੇ ਉਹ ਵੀ ਚੀਜ਼ਾਂ ਆਪਣਾ ਵੇਟ ਕਰਦੀਆਂ ਹੁੰਦੀਆਂ ਨੇ ਉਹ ਹਵੇਲੀਆਂ, ਕਿਉਂਕਿ ਸੁੰਨੇ, ਇੱਕ ਸੌਂਗ ਚੱਲਿਆ, ਕਹਿੰਦਾ ਸੁੰਨੇ ਰਹਿ ਗਏ ਮਹਿਲ ਮਨਾਰੇ, ਚਮਕੀਲਾ ਸਾਹਿਬ ਦਾ ਵੀ।
ਅੱਛਾ, ਲਾਇਬ੍ਰੇਰੀ। ਹਾਂ, ਪਟਿਆਲਾ ਲਾਇਬ੍ਰੇਰੀ ਹੈ। ਦਰਖਤ ਦਰੁਖਤ ਤਾਂ ਇੱਥੇ ਵਧੀਆ।
ਇਨਸਾਨਾਂ ਤੋਂ ਬਿਨਾਂ, ਉਹਨਾਂ ਚੀਜ਼ਾਂ ਨੂੰ ਸਮਝ ਤੋਂ ਬਿਨਾਂ ਉਹ ਅਕਸਰ ਸੁੰਨੀਆਂ ਹੀ ਰਹਿ ਜਾਂਦੀਆਂ ਨੇ ਚੀਜ਼ਾਂ। ਆਹ ਸਾਹਮਣੇ ਆਇਆ ਇੱਕ ਚੌਂਕ, ਜੇ ਸਾਹਮਣੇ ਬਿਲਕੁਲ ਸਿੱਧਾ ਜਾਵਾਂਗੇ ਤਾਂ ਮਾਤਾ ਦੇ ਮੰਦਰ ਨੂੰ ਹੀ ਰਾਸਤਾ ਜਾਂਦਾ, ਪਰ ਆਪਾਂ ਉੱਥੋਂ ਥੋੜ੍ਹਾ ਜਿਹਾ ਕਚਹਿਰੀ ਵਾਲੇ ਰਾਸਤੇ ਨੂੰ ਮੁੜ ਗਏ ਸਾਂ, ਕਿਉਂਕਿ ਕਚਹਿਰੀ ਵਾਲਾ ਰਾਸਤਾ ਵੀ ਮੁੜਨ ਦੇ ਪਹਿਲਾਂ ਤਾਂ ਆਪਾਂ ਨੂੰ ਇਹ ਲੱਗਿਆ ਵੀ ਇਹ ਇੱਕ ਕੋਈ ਖਾਸ ਪੁਰਾਣੀ ਬਿਲਡਿੰਗ ਹੈ, ਪਰ ਬਾਅਦ ਦੇ ਵਿੱਚ ਜਦੋਂ ਆਪਾਂ ਇਹਨੂੰ ਦੇਖਿਆ ਤਾਂ ਇਹ ਕੋਰਟ ਸੀਗਾ, ਯਾਨੀ ਕਿ ਕਚਹਿਰੀ, ਜਿਸ ਦੇ ਵਿੱਚ ਲੋਕਾਂ ਦੇ ਕੰਮ ਕੇਸ ਵਗੈਰਾ ਝਗੜੇ ਜਾਂਦੇ ਹਨ।
ਇਹ ਕਿਹੜਾ ਹੋ ਸਕੇ ਹੋਟਲ ਹੋਟਲ ਆ? ਵਕੀਲਾਂ ਦੀ ਬਿਲਡਿੰਗ ਹੈ।
ਅਤੇ ਆਹ ਨਾਲ ਹੀ ਇਸ ਹੱਥ ਬਣਿਆ ਹੋਇਆ ਝੀਲ ਕਹਿੰਦੇ ਸੀ ਇਹਨੂੰ ਉਹ, ਅਤੇ ਸਰੋਵਰ ਵੀ ਕਿਹਾ ਜਾਂਦਾ। ਇਹਦੇ ਮੰਦਰ ਦੇ ਵਿੱਚ ਦਰਸ਼ਨ ਕਰਨ ਤੋਂ ਪਹਿਲਾਂ ਕਹਿੰਦੇ ਇਸ ਝੀਲ ਦੇ ਵਿੱਚ ਇਸ਼ਨਾਨ ਕਰਨਾ ਪੈਂਦਾ ਸੀ, ਪਰ ਵਕਤ ਦੇ ਨਾਲ ਨਾਲ, ਸਮੇਂ ਦੇ ਨਾਲ ਦੇ ਸਭ ਕੁਛ ਚੇਂਜ ਹੋ ਜਾਂਦਾ ਹੈ।
ਭਾਰਤ ਸਟੇਟ ਬੈਂਕ ਆਫ ਇੰਡੀਆ ਵੀ ਇੱਥੇ ਵਿੱਚ ਹੀ।
ਅਤੇ ਇਹ ਐਂਟਰੀ ਗੇਟ ਹੈਗਾ ਪਬਲਿਕ ਵਾਸਤੇ, ਕਿਉਂਕਿ ਇੱਥੋਂ ਦੀ ਪਬਲਿਕ ਐਂਟਰੀ ਕਰਦੀ ਹੈ ਕੋਰਟ ਦੇ ਅੰਦਰ।
ਅਦਾਲਤ ਹੈ ਇਹ। ਹੈਂ, ਜਿਵੇਂ ਆਪਣੇ ਵਾਲੀ ਹੋਰ ਹਿਸਾਬ ਦੀ।
ਅਤੇ ਇਸ ਤੋਂ ਅੱਗੇ ਇਹ ਵੀ ਆਪਾਂ ਚੱਲਦੇ ਰਹੇ, ਕਿਉਂਕਿ ਬਾਰਿਸ਼ ਪੈ ਕੇ ਹਟੀ ਸੀ, ਰੋਡ ਕਾਫੀ ਖਰਾਬ ਹੋ ਰੱਖੇ ਸੀ ਬਿੱਲੇ, ਕਿਉਂਕਿ ਕਦੇ ਧੁੱਪ ਅਤੇ ਕਦੇ ਛਾਂ ਵਾਲਾ ਮੌਸਮ ਸੀਗਾ ਇਸ ਸਥਾਨ ਦਾ। ਅਤੇ ਇਹ VIP gate ਆ, ਜਿੱਥੋਂ ਦੀ ਕਿ ਜੱਜ ਸਾਹਿਬਾਨ ਐਂਟਰੀ ਕਰਦੇ ਨੇ ਜੱਜ ਦੀ। ਤੇ ਹੁਣ ਆਪਾਂ ਮੰਦਰ ਦੇ ਤਰਫ ਪਹੁੰਚ ਗਏ ਸੀ, ਜਿੱਧਰ ਮੰਦਰ ਦੀਆਂ ਪਾਰਕਾਂ, ਗਊਸ਼ਾਲਾ, ਵਾਸ਼ਰੂਮ ਅਤੇ ਇਸ਼ਨਾਨ ਘਰ ਬਣੇ ਹੋਏ ਹਨ। ਅਤੇ ਇੱਥੇ ਆਪੋ ਆਪਣੀਆਂ ਦੁਕਾਨਾਂ ਵਾਲੇ ਸਫਾਈ ਵਗੈਰਾ ਕਰ ਰਹੇ ਸਨ।
ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ, ਬਾਰਿਸ਼ ਪੈ ਕੇ ਹਟੀ ਆ, ਕਾਫੀ ਹੀ ਜ਼ਿਆਦਾ ਬਾਰਿਸ਼ ਪਈ ਸੀ ਤੇ ਆਪਾਂ ਜ਼ਿਆਦਾ ਉਹ ਜੋ ਤੁਹਾਨੂੰ ਇੱਧਰਲੇ ਹੱਥ ਪੱਠੇ ਪਏ ਆ, ਜਿੱਥੇ ਚਾਰਾ ਪਿਆ ਹੋਇਆ ਗਾ, ਇਹ ਹੈਗੀ ਆ ਗਊਸ਼ਾਲਾ। ਇੱਥੇ ਲੋਕ ਕਾਫੀ ਪੱਠੇ ਵਗੈਰਾ ਪਾ ਕੇ ਜਾਂਦੇ ਨੇ ਗਊਸ਼ਾਲਾ ਦੇ ਵਿੱਚ ਆ ਕੇ। ਤੇ ਅੰਦਰ ਆਪਾਂ ਨਹੀਂ ਗਏ ਤੇ ਕਿਉਂਕਿ ਆਪਾਂ ਮੰਦਰ ਹੀ ਜਾਣਾ ਸੀ ਮੇਨ। ਤੇ ਇੱਥੇ ਕੁਝ ਕੰਮ ਚੱਲ ਰਿਹਾ ਸੀ, ਹੈ ਮੰਦਰ ਦੀ ਜਗ੍ਹਾ ਹੀ, ਉਹ ਸਾਹਮਣੇ ਪਾਰਕਿੰਗ ਵਗੈਰਾ ਵੀ ਬਣਾਈ ਹੋਈ ਹੈਗੀ। ਤੇ ਸਮੇਂ ਦੇ ਨਾਲ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਵੀ ਕਾਫੀ ਕੁਛ ਇੱਥੇ ਦਾ ਚੇਂਜ ਹੋ ਚੁੱਕਿਆ ਸੀਗਾ। ਤੇ ਆ ਨਾਲ ਹੀ ਇੱਥੋਂ ਦੇ ਪ੍ਰਸ਼ਾਦ ਜੋ ਦਰਸ਼ਨ ਕਰਕੇ ਆ ਰਹੇ ਨੇ ਵੰਡ ਰਹੇ ਤੇ ਇੱਥੋਂ ਪ੍ਰਸ਼ਾਦ ਲੈ ਕੇ ਵੀ ਆ ਰਹੇ ਆ। ਰਿਹਾਇਸ਼ ਵਾਸਤੇ ਵੀ, ਲੋਕਾਂ ਦੀ ਰਿਹਾਇਸ਼ ਵਾਸਤੇ ਧਰਮਸ਼ਾਲਾ ਵਗੈਰਾ ਬਣੀਆਂ, ਜਿਵੇਂ ਕਿ ਲੇਟ ਹੋ ਜਾਂਦੇ ਨੇ ਟ੍ਰੇਨਾਂ ਵਗੈਰਾ ਦੇ, ਕਿਉਂਕਿ ਸਮੇਂ ਨਿਰਧਾਰਿਤ ਹੀ ਨਹੀਂ ਹੁੰਦੇ। ਇਸ ਕਰਕੇ ਜੇ ਕਿਸੇ ਨੇ ਰਹਿ ਕੇ ਮਾਤਾ ਦੇ ਇਹ ਦਰਸ਼ਨ ਕਰਨੇ ਹੋਣ ਤਾਂ ਉਹ ਰਿਲੈਕਸ ਹੋ ਕੇ ਇਸ਼ਨਾਨ ਪਾਣੀ ਕਰਕੇ ਵੀ ਦਰਸ਼ਨ ਕਰਾ। ਕਿੱਡੇ ਸੋਹਣੇ ਖਿਡੌਣਿਆਂ ਵਾਲੀਆਂ ਦੁਕਾਨਾਂ ਸਜੀਆਂ ਹੋਈਆਂ ਸਨ। ਪਹਿਲਾਂ ਸਾਡਾ ਮਨ ਹੋਇਆ ਵੀ ਬੱਚਿਆਂ ਵਾਸਤੇ ਲੈ ਲਈਏ, ਪਰ ਮੇਰੇ ਨਾਲ ਦੇ ਸਾਥੀ ਕਹਿੰਦੇ ਵੀ ਹਜੇ ਰੁਕ ਜਾ, ਪਹਿਲਾਂ ਦਰਸ਼ਨ ਆ। ਕਿੰਨੀਆਂ ਸੋਹਣੀਆਂ ਸੋਹਣੀਆਂ ਮਹਾਮਾਈ ਦੇ ਮੰਦਿਰ ਦੇ ਬਾਹਰ ਮੇਲਾ ਹੀ ਟੈਪ ਲੱਗਿਆ ਹੋਇਆ ਸੀ, ਜਿਵੇਂ ਕਿ ਬਹੁਤ ਸਾਰੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ, ਬੱਚਿਆਂ ਦੇ ਖੇਡਣ ਵਾਲੀਆਂ ਛੋਟੀਆਂ ਐਟਮਾਂ ਲੱਗੀਆਂ ਹੋਈਆਂ ਸਨ, ਬੇਲਪੂਰੀ ਵਗੈਰਾ ਵੀ ਲੱਗੀ ਹੋਈ। ਇਹਨਾਂ ਚੀਜ਼ਾਂ ਨੂੰ ਦੇਖ ਕੇ ਆਪਣਾ ਖੁਦ ਦਾ ਬਚਪਨ ਹੀ ਯਾਦ ਆ ਜਾਂਦਾ ਹੈ ਆਪਾਂ ਨੂੰ। ਤੇ ਇਸ ਤਰਫ ਜੋੜਾ ਘਰ ਬਣਾਇਆ ਗਿਆ ਹੈ, ਜੋ ਕਿ ਨਵੇਂ ਵਾਲਾ, ਪਹਿਲਾਂ ਵਾਲਾ ਜੋੜਾ ਘਰ ਇਸ ਹੱਥ ਸੀ। ਤੇ ਇੱਥੇ ਮਾਈ ਦੇ ਰਹੀ ਸੀ ਤੇਲ ਦੀਆਂ ਬੋਤਲਾਂ। ਕਹਿੰਦੇ ਕਿ ਮਹਾਰਾਣੀ ਦੀ ਜੋਤ ਦੇ ਵਿੱਚ ਤੇਲ ਪਾਉਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਪ੍ਰਸ਼ਾਦ ਤੇ ਤੇਲ ਜ਼ਰੂਰ ਚੜਾਓ ਤੁਸੀਂ ਜੇ ਕਦੇ ਵੀ ਆਓ ਤੇ ਇਹ ਜ਼ਰੂਰੀ ਹੈ। ਜਦੋਂ ਆਪਾਂ ਇੰਨੀ ਦੂਰ ਤੋਂ ਜਾਂਦੇ ਹੀ ਹਾਂ, ਕੁਛ ਨਾ ਕੁਛ ਚੜਾ ਕੇ ਆਓ। ਵੈਸੇ ਤੋਂ ਨਾਰੀਅਲ ਚੜਾਉਣਾ ਚਾਹੀਦਾ, ਕਿਉਂਕਿ ਨਾਰੀਅਲ ਨੂੰ ਸ਼ੀਸ਼ ਦਾ ਰੂਪ ਹੀ ਮੰਨਿਆ ਜਾਂਦਾ। ਜਦੋਂ ਵੀ ਆਪਾਂ ਕਦੇ ਉਹਨੂੰ ਛਿੱਲ ਕੇ ਦੇਖਦੇ ਆ ਤੇ ਦੇਖਿਓ ਉਹਦੇ ਵਿੱਚ ਦੋ ਅੱਖਾਂ, ਇੱਕ ਮੂੰਹ ਬਣਿਆ ਹੁੰਦਾ। ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਗੇਟ ਦੇ ਬਾਹਰਲੇ ਵਾਲੇ ਪਾਸੇ। ਗੇਟ ਦੇ ਬਾਹਰਲੇ ਵਾਲੇ ਪਾਸੇ ਇੰਨੀ ਜ਼ਿਆਦਾ ਭੀੜ ਸੀਗੀ ਕਿ ਲੋਕ ਲਾਈਨਾਂ ਦੇ ਵਿੱਚ ਸਾਰੇ ਮਹਾਮਾਈ ਦੇ ਭਗਤ ਲੱਗੇ ਹੋਏ ਸਨ ਤੇ ਉਹ ਵੇਟ ਕਰ ਰਹੇ ਸਨ ਕਿ ਸਾਡੀ ਵਾਰੀ ਕਦੋਂ ਆਊਗੀ। ਤੇ ਇਸੇ ਤਰ੍ਹਾਂ ਹੀ ਆਪਾਂ ਵੀ ਕੁਝ ਸਮਾਂ ਵੇਟ ਕੀਤੀ, ਪਰ ਆਪਾਂ ਦੇਖਿਆ ਵੀ ਰਸ਼ ਨਹੀਂ ਘਟ ਰਿਹਾ ਸੀ ਤੇ ਆਪਾਂ ਵੀ ਲਾਈਨ ਦੇ ਵਿੱਚ ਲੱਗ ਗਏ ਸੀ। ਤੇ ਆਪਾਂ ਥੋੜ੍ਹਾ ਜਿਹਾ ਅੰਦਰ ਅੰਦਰ ਥੋੜ੍ਹੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਇਸ ਜੰਗਲੇ ਵਿੱਚ ਦੀ ਵੀਡੀਓ ਬਣਾਈ। ਜੰਗਲੇ ਵਿੱਚ ਦੀ ਉਹ ਦੇਖੋ ਸਾਹਮਣੇ ਤੁਸੀਂ, ਬਹੁਤ ਹੀ ਵੱਡੀ ਲਾਈਨ ਵਗੈਰਾ ਲੱਗੀ ਹੋਈ ਸੀ। ਤੇ ਆਪਾਂ ਲਾਈਨ ਦੇ ਵਿੱਚ 15-20 ਮਿੰਟਾਂ ਤੋਂ ਬਾਅਦ ਆਪਾਂ ਮਹਾਮਾਈ ਦੀ ਕੁੰਡ ਦੇ ਦੁਆਲੇ ਪਹੁੰਚ ਗਏ ਸੀ। ਕਹਿੰਦੇ ਇਸ ਕੁੰਡ ਦੇ ਅੰਦਰ ਹੀ ਅੱਜ ਵੀ ਸ਼ਰਾਬ ਪਾਈ ਜਾਂਦੀ ਹੈ, ਕਿਉਂਕਿ ਕੋਈ ਕਾਰਨ ਹੋਊ, ਪਰ ਉਹਦਾ ਹਾਲੇ ਆਪਾਂ ਨੂੰ ਇਤਿਹਾਸ ਦੇ ਵਿੱਚ ਇੰਨਾ ਕੋਈ ਸੰਬੰਧ ਨਹੀਂ ਮਿਲਿਆ ਵੀ ਇਸ ਕੁੰਡ ਦੇ ਵਿੱਚ ਸ਼ਰਾਬ ਕਿਉਂ ਪਾਈ ਜਾਂਦੀ ਹੈ ਜਾਂ ਕਿਉਂ ਨਹੀਂ ਪਾਈ ਜਾਂਦੀ ਹੈ। ਪਰ ਤੇ ਆਓ ਆਪਾਂ ਜਾਣਦੇ ਹਾਂ ਇਸ ਮੰਦਰ ਦਾ ਇਤਿਹਾਸ ਕੀ ਹੈ। ਇਸ ਮੰਦਰ ਦਾ ਇਤਿਹਾਸ ਜੁੜੇ ਰਹੋ ਵੀਡੀਓ ਦੇ ਨਾਲ, ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤਾਂ ਕਿ ਹੋਰ ਵੀ ਜਾਣਕਾਰੀ ਦੇਖ ਸਕੇ। ਪਟਿਆਲਾ ਰਿਆਸਤ ਦੇ ਰਾਜਾ ਭੁਪਿੰਦਰ ਸਿੰਘ ਨੇ ਬਣਾਇਆ ਸੀ ਮਾਂ ਕਾਲੀ ਦਾ ਮੰਦਰ। ਕਹਿੰਦੇ ਨੇ ਇਸ ਮੰਦਰ ਦੀ ਪਵਿੱਤਰ ਜੋਤ ਬੰਗਾਲ ਤੋਂ ਲਿਆਂਦੀ ਗਈ ਸੀ ਤੇ ਅੱਜ ਵੀ ਬੱਕਰੀਆਂ, ਮੁਰਗੇ ਅਤੇ ਸ਼ਰਾਬ ਚੜ੍ਹਾਈ ਜਾਂਦੀ ਹੈ ਇਸ ਮੰਦਰ ਤੇ, ਕਹਿੰਦੇ ਸ਼ਰਧਾ ਹੈ। ਪਟਿਆਲਾ ਵਿੱਚ ਸਥਿਤ ਪ੍ਰਾਚੀਨ, ਇਤਿਹਾਸਕ ਅਤੇ ਪ੍ਰਸਿੱਧ ਸ਼੍ਰੀ ਕਾਲੀ ਦੇਵੀ ਮੰਦਰ ਨੂੰ 1936 ਵਿੱਚ ਪਟਿਆਲਾ ਰਿਆਸਤ ਦੇ ਰਾਜਾ ਭੁਪਿੰਦਰ ਸਿੰਘ ਨੇ ਬਣਾਇਆ ਸੀ। ਇਸ ਮੰਦਰ ਵਿੱਚ ਸਥਿਤ ਰਾਜ ਦੀ ਪਰਿਵਾਰਕ ਦੇਵੀ ਮਾਂ ਰਾਜੇਸ਼ਵਰੀ ਦਾ ਵੀ ਮੰਦਰ ਕਾਲੀ ਦੇਵੀ ਮੰਦਰ ਦੇ ਪਿਛਲੇ ਤਰਫ ਬਣਾਇਆ ਹੋਇਆ ਹੈ। ਪਟਿਆਲਾ ਸ਼ਹਿਰ ਦੇ ਮਾਲ ਰੋਡ ਤੇ ਸਥਿਤ ਪ੍ਰਾਚੀਨ, ਇਤਿਹਾਸਕ ਅਤੇ ਪ੍ਰਸਿੱਧ ਸ਼੍ਰੀ ਕਾਲੀ ਦੇਵੀ ਮੰਦਰ ਨੂੰ 1936 ਵਿੱਚ ਪਟਿਆਲਾ ਰਿਆਸਤ ਦੇ ਮਹਾਰਾਜਾ ਭੁਪਿੰਦਰ ਸਿੰਘ ਨੇ ਬਣਾਇਆ ਸੀ। ਭਾਵੇਂ ਉਹਨਾਂ ਨੇ ਮੰਦਰ ਦਾ ਨੀਂਹ ਪੱਥਰ ਰੱਖਿਆ ਸੀ, ਪਰ ਮੰਦਰ ਨੂੰ ਪੂਰਾ ਕਰਨ ਦਾ ਕੰਮ ਮਹਾਰਾਜਾ ਕਰਮ ਸਿੰਘ ਨੇ ਕੀਤਾ ਸੀ। ਮੰਦਰ ਵਿੱਚ ਮਾਂ ਕਾਲੀ ਦੇਵੀ ਜੀ ਦੇ 6 ਫੁੱਟ ਉੱਚੀ ਮੂਰਤੀ ਸਥਾਪਿਤ ਹੈ, ਜਿਸ ਦੇ ਨਾਲ ਪਟਿਆਲਾ ਰਿਆਸਤ ਦੀ ਪਰਿਵਾਰਕ ਦੇਵੀ ਮਾਂ ਰਾਜ ਰਾਜੇਸ਼ਵਰੀ ਦੀ ਵੀ ਮੂਰਤੀ ਸਥਾਪਿਤ ਹੈ। ਉਸ ਸਮੇਂ ਮਾਤਾ ਸ਼੍ਰੀ ਕਾਲੀ ਦੇਵੀ ਜੀ ਦੀ ਮੂਰਤੀ ਸ਼ਹਿਰ ਤੋਂ ਬਾਹਰ ਯਾਨੀ ਕਿ ਵਾਰਦਰੀ ਗਾਰਡਨ ਵੱਲ ਮੂੰਹ ਕਰਕੇ ਰੱਖੀ ਗਈ ਸੀ। ਜਿਵੇਂ ਕਿ ਸ਼ਹਿਰ ਦੇ ਬਾਹਰ ਵਾਨੀ ਯਾਨੀ ਵਾਦੜੀ ਵੱਲ ਆਬਾਦੀ ਵੱਧਦੀ ਗਈ ਤੇ ਮੰਦਰ ਨੂੰ ਦੇਵੀ ਦੀ ਬੁਰੀ ਨਜ਼ਰ ਤੋਂ ਬਚਾਉਣ ਲਈ ਚਾਰ ਦੀਵਾਰਾਂ ਬਣਾ ਦਿੱਤੀ ਗਈਆਂ। ਇਸ ਮੰਦਰ ਵਿੱਚ ਸਥਿਤ ਰਾਜ ਦੀ ਪਰਿਵਾਰਕ ਦੇਵੀ ਮਾਂ ਰਾਜੇਸ਼ਵਰੀ ਦਾ ਮੰਦਰ ਮਾਂ ਕਾਲੀ ਦੇਵੀ ਮੰਦਰ ਦੇ ਪਿੱਛੇ ਹੈ। ਸ਼੍ਰੀ ਕਾਲੀ ਦੇਵੀ ਮੰਦਰ ਵਿੱਚ ਬੈਠੀ ਮਾਂ ਕਾਲਕਾ ਰਾਣੀ। ਮੰਦਰ ਲਗਭਗ 86 ਸਾਲ ਪੁਰਾਣਾ ਹੈ ਤੇ ਇੱਥੇ ਸਿਰਫ ਪਟਿਆਲਾ ਸ਼ਹਿਰ ਪੰਜਾਬ ਤੋਂ ਹੀ ਨਹੀਂ ਸਗੋਂ ਕਿ ਦੇਸ਼ ਭਰ ਤੋਂ ਸ਼ਰਧਾਲੂ ਮੱਥਾ ਟੇਕਣ ਲਈ ਆਉਂਦੇ ਹਨ। ਇੱਥੇ ਸਥਾਪਿਤ ਮਾਂ ਕਾਲੀ ਦੇਵੀ ਦੀ ਮੂਰਤੀ ਵਿਸ਼ੇਸ਼ ਤੌਰ ਤੇ ਕਲਕੱਤੇ ਤੋਂ ਲਿਆਂਦੀ ਗਈ ਸੀ ਅਤੇ ਇੱਥੇ ਬਲਦੀ ਲਾਟ ਬੰਗਾਲ ਤੋਂ ਲਿਆਂਦੀ ਗਈ ਸੀ, ਜੋ ਅੱਜ ਵੀ ਨਿਰੰਤਰ ਬਲ ਰਹੀ ਹੈ। ਨਵਰਾਤਰਿਆਂ ਦੇ ਸਮੇਂ ਦੌਰਾਨ ਯਾਨੀ 9 ਦਿਨ ਦੌਰਾਨ ਲੱਖਾਂ ਸ਼ਰਧਾਲੂ ਮੰਦਰ ਵਿੱਚ ਆਉਂਦੇ ਹਨ।
ਇਸ ਮੰਦਰ ਵਿੱਚ ਸਵੇਰੇ 5 ਵਜੇ ਖੁੱਲ੍ਹਦਾ ਹੈ ਅਤੇ ਰਾਤ ਨੂੰ 9 ਵਜੇ ਤੱਕ ਖੁੱਲ੍ਹਾ ਰਹਿੰਦਾ ਹੈ। ਹਰ ਸਵੇਰੇ ਮੰਦਰ ਦੇ ਪੁਜਾਰੀ ਦੇਵੀ ਨੂੰ ਇਸ਼ਨਾਨ ਕਰਵਾਉਂਦੇ ਹਨ ਅਤੇ ਉਸ ਨੂੰ ਸਜਾਉਂਦੇ ਹਨ। ਨਵਰਾਤਿਆਂ ਦੌਰਾਨ 9 ਦੇਵੀਆਂ ਦੀ ਪੂਜਾ ਵੀ ਸਹੀ ਰਸਮਾਂ ਨਾਲ ਕੀਤੀ ਜਾਂਦੀ ਹੈ। ਮੰਦਰ ਦੇ ਆਲੇ ਦੁਆਲੇ ਮੇਲਾ ਲੱਗਦਾ ਹੈ ਅਤੇ ਲੱਖਾਂ ਸ਼ਰਧਾਲੂ ਮੱਥਾ ਟੇਕਣ ਲਈ ਆਉਂਦੇ ਹਨ। ਇਸ ਲਈ 9 ਦਿਨ ਲਈ ਮਾਲ ਰੋਡ ਤੇ ਵਾਹਨਾਂ ਦੀ ਆਵਾਜਾਈ ਪਾਬੰਦੀ ਤੌਰ ਤੇ ਬੰਦ ਕਰ ਦਿੱਤੀ ਜਾਂਦੀ ਹੈ। ਤੇ ਨਾਲ ਹੀ ਇਸ ਮੰਦਰ ਤੇ ਸ਼ਰਾਬ, ਬੱਕਰੀਆਂ ਅਤੇ ਮੁਰਗੀਆਂ ਵੀ ਦਿੱਤੀਆਂ ਜਾਂਦੀਆਂ ਹਨ। ਨਵਰਾਤਿਆਂ ਦੌਰਾਨ ਮੰਦਰ ਵਿੱਚ ਬੱਕਰਾ, ਮੁਰਗੀ ਅਤੇ ਸ਼ਰਾਬ ਦਾ ਚੜ੍ਹਾਵਾ ਚੜ੍ਹਾਇਆ ਜਾਂਦਾ ਹੈ। ਇਸ ਤੋਂ ਇਲਾਵਾ ਮਾਤਾ ਦੇਵੀ ਚਰਨਾਂ ਵਿੱਚ ਕੜਾਹ ਪ੍ਰਸ਼ਾਦ ਅਤੇ ਮਿੱਠਾ ਪਾਨ ਵੀ ਚੜ੍ਹਾਇਆ ਜਾਂਦਾ ਹੈ। ਖਾਸ ਗੱਲ ਇਹ ਹੈ ਕਿ ਨਵਰਾਤਿਆਂ ਦੌਰਾਨ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਆਉਂਦੇ ਹਨ। ਅਸ਼ਟਮੀ ਵਾਲੇ ਦਿਨ ਹਜ਼ਾਰਾਂ ਸ਼ਰਧਾਲੂ ਸਵੇਰੇ ਤੋਂ ਦੁਪਹਿਰ ਤੱਕ ਮਾਂ ਦੇ ਦਰਸ਼ਨ ਕਰਨ ਲਈ ਆਉਂਦੇ ਹਨ ਅਤੇ ਕਤਾਰਾਂ ਵਿੱਚ ਖੜ੍ਹੇ ਰਹਿੰਦੇ ਹਨ। ਮੰਦਰ ਵਿੱਚ ਇੱਕ ਹੀ ਝੀਲ ਹੈ, ਜਿੱਥੇ ਕਿਸੇ ਵੀ ਸਮੇਂ ਆਉਣ ਵਾਲੇ ਸ਼ਰਧਾਲੂ ਨੂੰ ਮੰਦਰ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ ਇਸ਼ਨਾਨ ਕਰਦੇ ਸਨ। ਸ਼ਹਿਰ ਦੇ ਬਜ਼ੁਰਗ ਕਨ੍ਹਈਆ ਲਾਲ ਦੇ ਅਨੁਸਾਰ ਪਹਿਲਾਂ ਮੰਦਰ ਵਿੱਚ ਦਾਖਲ ਹੋਣ ਦਾ ਰਸਤਾ ਪਿਛਲੇ ਗੇਟ ਰਾਹੀਂ ਹੁੰਦਾ ਸੀ, ਜਿੱਥੋਂ ਕਿ ਲੋਕ ਅੰਦਰ ਆਉਂਦੇ ਤੇ ਬਾਅਦ ਸ਼੍ਰੀ ਗਣੇਸ਼ ਜੀ ਦੇ ਦਰਸ਼ਨ ਕਰਦੇ ਸਨ, ਮੱਥਾ ਟੇਕਦੇ ਸਨ ਅਤੇ ਫਿਰ ਉਸੇ ਦਰਵਾਜ਼ੇ ਵੱਲ ਵਾਪਸ ਚਲੇ ਜਾਂਦੇ ਸਨ। ਉਸ ਤੋਂ ਬਾਅਦ ਮਾਂ ਕਾਲੀ ਜੀ ਦਾ ਇੱਕ ਦਰਵਾਜ਼ਾ ਹੋਰ ਬਣਾਇਆ ਗਿਆ। ਹੌਲੀ ਹੌਲੀ ਇਸ ਦਾ ਰਸਤਾ ਮਾਲ ਰੋਡ ਵੱਲ ਬਦਲ ਦਿੱਤਾ ਗਿਆ। ਮੰਦਰ ਕਿਵੇਂ ਪਹੁੰਚੀਏ? ਸ਼੍ਰੀ ਕਾਲੀ ਦੇਵੀ ਦਾ ਮੰਦਰ ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਤੋਂ ਸਿਰਫ ਅੱਧਾ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਬੱਸ ਸਟੈਂਡ ਅਤੇ ਰੇਲਵੇ ਸਟੇਸ਼ਨ ਤੋਂ 15-20 ਮਿੰਟ ਪੈਦਲ ਅਤੇ ਰਿਕਸ਼ਾ ਜਾਂ ਤਿੰਨ ਪਹੀਆ ਵਾਹਨ ਰਾਹੀਂ ਸਿਰਫ 10 ਮਿੰਟ ਵਿੱਚ ਮੰਦਰ ਤੱਕ ਪਹੁੰਚਿਆ ਜਾ ਸਕਦਾ ਹੈ। ਮੰਦਰ ਵਿੱਚ ਸ਼ਰਧਾਲੂਆਂ ਲਈ ਰੋਜ਼ਾਨਾ ਲੰਗਰ ਦਾ ਪ੍ਰਬੰਧ ਵੀ ਹੁੰਦਾ ਹੈ। ਕਿਉਂਕਿ ਇਸ ਮੰਦਰ ਮਾਲ ਰੋਡ ਤੇ ਸਥਿਤ ਹੈ, ਇਸ ਲਈ ਲੋਕ ਮੰਦਰ ਦੇ ਬਾਹਰਲੇ ਖੜ੍ਹੇ ਹੋ ਕੇ ਵੀ ਮੱਥਾ ਟੇਕ ਸਕਦੇ ਹਨ। ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਰਹੇ ਹਾਂ ਵੀ ਪਹਿਲਾਂ ਵਾਲਾ ਗੇਟ ਇੱਧਰਲੇ ਹੱਥ ਸੀਗਾ, ਇਹ ਹਨੂੰਮਾਨ ਜੀ ਦਾ ਮੰਦਿਰ ਬਣਿਆ, ਸਾਹਮਣੇ ਮਾਤਾ ਰਾਜੇਸ਼ਵਰੀ ਦਾ ਮੰਦਿਰ ਬਣਿਆ ਤੇ ਪਿੱਛੇ ਸ਼ਿਵ ਮੰਦਿਰ ਵੀ ਬਣਿਆ ਹੋਇਆ ਹੈ, ਇੱਕ ਛੋਟਾ ਸ਼ਿਵ ਦੇ ਆਕਾਰ, ਤੇ ਇਸ ਹੱਥ ਬਾਬੇ ਭੈਰੋ ਦੀ ਮੂਰਤੀ ਲੱਗੀ ਹੋਈ ਹੈ। ਤੇ ਜਦੋਂ ਆਪਾਂ ਉਸ ਤੋਂ ਉਹਦੇ ਦੂਸਰੇ ਪਾਸੇ ਦੇਖੀਏ ਤਾਂ ਭਗਵਾਨ ਸ਼੍ਰੀ ਗਣੇਸ਼ ਜੀ ਦੀ ਵੀ ਮੂਰਤੀ ਲੱਗੀ ਹੋਈ ਹੈ। ਇੱਧਰ ਦੀ ਵੀ ਆਉਂਦੇ ਹਨ। ਤੇ ਜਿਵੇਂ ਕਿ ਪਹਿਲਾਂ ਹੀ ਕਿਲ੍ਹਿਆਂ ਦੇ ਕਿਲ੍ਹਾ ਵਿੱਚ ਲੱਗੇ ਹੁੰਦੇ ਸਨ ਗੇਟ, ਉਸੇ ਤਰ੍ਹਾਂ ਦੇ ਹੀ ਇਹ ਗੇਟ ਲੱਗੇ ਹੋਏ ਹਨ, ਪੁਰਾਣੇ ਗੇਟ ਹਨ। ਉਵੇਂ ਹੀ ਇਹ ਗੇਟਾਂ ਦੇ ਉੱਤੇ ਰਕਸ਼ਾ ਕਵਚ ਬਣਾਇਆ, ਜਿਵੇਂ ਕਿ ਕੋਈ ਇਹਨਾਂ ਗੇਟਾਂ ਨੂੰ ਪਾਰ ਨਾ ਕਰ ਸਕੇ। ਤੇ ਪੱਥਰ ਦੇ ਉੱਤੇ ਕੀਤੀ ਹੋਈ ਮੀਨਾਕਾਰੀ ਵੀ ਬਹੁਤ ਮਨਮੋਹਣ ਵਾਲੀ ਮੀਨਾਕਾਰੀ ਸੀਗੀ ਤੇ ਨਾਲ ਹੀ ਜਾਲੀਦਾਰ ਦਰਵਾਜ਼ੇ ਬਣੇ ਹੋਏ ਸੀ। ਤੇ ਇਸ ਤਰਫ ਮਹਾਮਾਈ ਦਾ ਗੁਣਗਾਨ ਕਰ ਰਹੀ ਸੀ ਪਾਰਟੀ, ਭਜਨ ਮੰਡਲੀ, ਤੇ ਲੋਕਾਂ ਨੂੰ ਆਨੰਦਿਤ ਕਰ ਰਹੀ ਸੀ ਤੇ ਕਾਫੀ ਸੰਗਤਾਂ ਮਹਾਮਾਈ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਸਨ ਤੇ ਸਭ ਦਰਸ਼ਨ ਕਰ ਰਹੇ ਸੀ ਤੇ ਮੌਜ ਦੇ ਵਿੱਚ ਨੱਚ ਰਹੇ ਸੀ, ਟੱਪ ਰਹੇ ਸੀ। ਮਹਾਮਾਈ ਦੀ ਲਹਿਰ ਲੱਗੀ ਹੋਈ ਸੀ, ਜਿਵੇਂ ਕਿ ਕਹਿੰਦੇ ਇਹ ਰੰਗ ਜਿਹਨੂੰ ਚੜ੍ਹ ਜਾਂਦਾ ਉਹਨੂੰ ਹੋਰ ਕਿਸੇ ਰੰਗ ਦੀ ਲੋੜ ਹੀ ਨਹੀਂ ਹੁੰਦੀ। ਕਿ ਜਿਵੇਂ ਇਸ ਮੰਦਰ
ਜਿਹੜੇ ਬਾਹਰ ਬੈਠੇ ਉਹਨਾਂ ਨੂੰ ਬੇਨਤੀ ਕਿ ਪੰਡਾਲ ਦੇ ਵਿੱਚ ਆ ਕੇ ਬੈਠੋ, ਇੱਧਰ ਉੱਧਰ ਨਾ ਬੈਠੋ।
ਕੁਝ ਸਮਾਂ ਆਪਾਂ ਵੀ ਰੁਕੇ ਤੇ ਦੇਖਿਆ ਤੇ ਭਜਨ ਮਹਾਰਾਣੀ ਦੇ ਸੁਣੇ। ਭਜਨ ਸੁਣਨ ਤੋਂ ਬਾਅਦ ਆਪਾਂ ਉੱਥੋਂ ਚੱਲਣ ਲੱਗੇ ਸੀ ਤੇ ਚੱਲ ਪਏ ਆਪਾਂ। ਤੇ ਜਦੋਂ ਆਪਾਂ ਇੱਧਰ ਦੇਖਿਆ ਤੇ ਇੱਧਰਲੇ ਪਾਸੇ ਇਹ ਕਾਫੀ ਸੰਗਤਾਂ ਬੈਠ ਵੀ ਰਹੀ ਸੀ। ਉਹ ਸਰੋਵਰ ਸੀਗਾ ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਖਾਲੀ ਕੀਤਾ ਜਾ ਰਿਹਾ, ਜਾਂ ਤਾਂ ਇਸ ਦਾ ਕੰਮ ਚੱਲ ਰਿਹਾ ਹੋਊਗਾ ਤੇ ਜਾਂ ਇਸ ਦੀ ਸਾਫ਼ ਸਫਾਈ। ਆਹ ਵਾਲਾ ਰਾਸਤਾ ਸੀ, ਉਹ ਸਾਹਮਣੇ ਗੇਟ ਐਂਟਰੀ ਵਾਲਾ ਹੁੰਦਾ ਸੀ ਕਿਸੇ ਸਮੇਂ ਮਹਾਰਾਣੀ ਦਰਸ਼ਨ ਕਰਨ ਵਾਸਤੇ। ਉਹ ਜੇ ਆਪਾਂ ਮੰਦਿਰ ਤੋਂ ਥੋੜ੍ਹੇ ਜਿਹੇ ਇਸ ਤਰਫ ਜਾਂਦੇ ਹਾਂ ਤਾਂ ਇੱਧਰਲੇ ਵਾਲੇ ਪਾਸੇ ਸ਼ਿਵ ਭਗਵਾਨ ਪ੍ਰਾਚੀਨ ਮੰਦਿਰ ਬਣਿਆ ਹੋਇਆ ਸੀ, ਜਿਸਮੇਂ ਕਿ ਆਪਣੇ ਸਾਧੂ ਸੰਤਾਂ ਦਾ ਹੁੰਦਾ ਧੂਣੇ ਵਾਲੇ ਸਥਾਨ, ਉਸ ਤਰ੍ਹਾਂ ਦਾ ਸੀਗਾ ਇਹ ਮੰਦਿਰ। ਤੇ ਆਪਾਂ ਇਸ ਦੇ ਵੱਲ ਨੂੰ ਚਲੇ ਗਏ ਕਿਉਂਕਿ ਹੋਰ ਵੀ ਸੰਗਤ ਜਾ ਰਹੀ ਸੀ ਤੇ ਆਪਾਂ ਵੀ ਦੇਖਿਆ ਤੇ ਦੇਖਿਆ ਕਿ ਇਸ ਤਰਫ ਸੰਤਾਂ ਦੀ ਮੂਰਤੀ ਯਾਨੀ ਕਿ ਪ੍ਰਤਿਮਾ ਲੱਗੀ ਹੋਈ ਸੀ ਤੇ ਆ ਨਾਲ ਹੀ ਧੂਣਾ ਸੀ ਤੇ ਉਧਰ ਇੱਕ ਸ਼ਿਵ ਜੀ ਦਾ ਛੋਟਾ ਜਿਹਾ ਮੰਦਿਰ ਸੀ ਬਿਲਕੁਲ, ਜਿਸ ਦੇ ਵਿੱਚ ਆਪਾਂ ਨੂੰ ਝੁੱਕ ਕੇ ਜਾਣਾ ਪੈਂਦਾ ਸੀਗਾ ਕਹਿੰਦੇ ਨੇ। ਤੇ ਉਸ ਤੋਂ ਬਾਅਦ ਇਸ ਆਪਾਂ ਮੰਦਿਰ ਦੇ ਦੂਸਰੇ ਤਰਫ ਆ ਗਏ ਤੇ ਸਾਹਮਣੇ ਲੱਗਿਆ ਹੋਇਆ ਕਿ ਲੰਗਰ ਦੇ ਵਿੱਚ ਦਾਨ ਪਾਓ, ਜੇ ਕਿਸੇ ਨੇ ਲੰਗਰ ਦੇ ਵਿੱਚ ਦਾਨ ਪਾਉਣਾ ਤਾਂ ਇਸ ਸਥਾਨ ਦੇ ਉੱਪਰ ਲੰਗਰ ਦੇ ਵਿੱਚ ਦਾਨ ਪਾ ਸਕਦੇ। ਆ ਸਾਹਮਣੇ ਹੀ ਨਾਲ ਹੀ ਲੰਗਰ ਹਾਲ ਬਣਿਆ ਹੋਇਆ ਸੀਗਾ। ਇਸ ਦੇ ਵਿੱਚ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ ਕਿਉਂਕਿ ਲੰਗਰ ਵੀ ਖਾਣ ਵਾਲੇ ਬਹੁਤ ਸਾਰੇ ਸ਼ਰਧਾਲੂ ਹੁੰਦੇ ਹਨ ਤੇ ਮਹਾਮਾਈ ਦਾ ਭੋਜਨ ਛਕਦੇ ਹਨ ਤੇ ਆਨੰਦ ਵੀ ਪ੍ਰਾਪਤ ਕਰਦੇ ਹਨ। ਭੋਜਨ ਛਕਣ ਤੋਂ ਬਾਅਦ ਫਿਰ ਆਪਾਂ ਚੱਲ ਗਏ ਸੀ ਦੂਸਰੇ ਵਾਲੇ ਤਰਫ, ਕਿਉਂਕਿ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅੱਜ ਬਹੁਤ ਸਾਰੇ ਸ਼ਰਧਾਲੂ ਮਾਤਾ ਰਾਣੀ ਦੇ ਦਰਬਾਰ ਦੇ ਉੱਪਰ ਆਏ ਸਨ।
ਕਿਉਂਕਿ ਅੱਜ ਦੇ ਦਿਨ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਸੀ, ਕਿਉਂਕਿ ਉਹ ਸਾਹਮਣੇ ਪ੍ਰਸ਼ਾਦ ਵਗੈਰਾ ਮਿਲ ਰਿਹਾ ਹੈਗਾ ਤੇ ਪ੍ਰਸ਼ਾਦ ਲੈਣ ਚੱਲਦੇ ਹਾਂ ਆਪਾਂ ਤੇ ਦੇਖਦੇ ਹਾਂ ਇੱਥੇ ਕਿਸ ਤਰ੍ਹਾਂ ਦਾ ਪ੍ਰਸ਼ਾਦ ਆਪਾਂ ਨੂੰ ਮਿਲਦਾ ਹੈਗਾ। ਪ੍ਰਸ਼ਾਦ ਲੈਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਰੇਲਵੇ ਸਟੇਸ਼ਨ ਕੰਨੀ ਜਾਂ ਕੋਈ ਹੋਰ ਇਤਿਹਾਸਿਕ ਸਥਾਨ ਦੇਖਾਂਗੇ। ਜਿਵੇਂ ਕਿ ਲਿਖਿਆ, ਬਾਹਰ ਜਾਣ ਵਾਲਾ ਰਸਤਾ ਇੱਧਰ ਦੀ ਹੈ ਤੇ ਇਹ ਪ੍ਰਸ਼ਾਦ ਵਾਲੀ ਜਗ੍ਹਾ ਹੈ, ਜਿੱਥੇ ਕਿ ਸਾਰੇ ਪ੍ਰਸ਼ਾਦ ਲੈ ਤੇ ਪਾਣੀ ਵਗੈਰਾ ਪੀ ਰਹੇ ਤੇ ਉਹ ਜਿਵੇਂ ਹੁਣ ਅੱਗੇ ਸੰਗਤ ਜਾ ਰਹੀ ਹੈ ਪ੍ਰਸ਼ਾਦ ਵਗੈਰਾ ਲੈਣ, ਤੇ ਆਪਾਂ ਵੀ ਨਾਲ ਹੀ ਪ੍ਰਸ਼ਾਦ ਵਗੈਰਾ ਲੈਣ ਲਈ ਲਾਈਨ ਦੇ ਵਿੱਚ ਲੱਗੇ, ਤਾਂ ਉੱਥੋਂ ਆਪਾਂ ਗ੍ਰਹਿਣ ਕਰਾਂਗੇ ਮਹਾਰਾਣੀ ਦਾ ਪ੍ਰਸ਼ਾਦ। ਪ੍ਰਸ਼ਾਦ ਲੈ ਕੇ ਆਪਾਂ ਆ ਗਏ ਸੀ ਮੰਦਰ ਵੱਲ ਨੂੰ ਤੇ ਉੱਥੇ ਤੁਹਾਨੂੰ ਦਿਖਾਉਣੇ ਆ ਆਪਾਂ ਨੂੰ ਕਿਸ ਤਰ੍ਹਾਂ ਦਾ ਪ੍ਰਸ਼ਾਦ।
ਹਾਂਜੀ, ਮੰਦਿਰ ਦੇ ਵਿੱਚ ਇੰਨੀ ਜ਼ਿਆਦਾ ਭੀੜ ਤੇ ਇੰਨੀ ਜ਼ਿਆਦਾ ਪਬਲਿਕ ਸੀਗੀ ਤੇ ਅਸੀਂ 12 ਵਜੇ ਦੇ ਲਾਈਨ ਦੇ ਵਿੱਚ ਲੱਗੇ ਤੇ 3 ਵੱਜ ਗਏ। ਸਹੀ ਸਾਨੂੰ 3 ਘੰਟੇ ਲੱਗ ਗਏ ਮਾਤਾ ਦੇ ਦਰਸ਼ਨ ਕਰਨ ਤੇ ਤੇ ਮੱਥਾ ਟੇਕਣ ਤੇ, ਕਿਉਂਕਿ ਬਹੁਤ ਜ਼ਿਆਦਾ ਸੰਗਤ ਆ ਰੱਖੀ ਸੀ ਅੱਜ ਮਾਤਾ ਦੇ ਸਥਾਨ ਦੇ ਉੱਤੇ। ਤੇ ਸਾਡੇ ਕਾਕਾ ਜੀ ਨੇ ਪਹਿਲਾਂ ਹੀ ਟੇਕ ਲਿਆ ਸੀਗਾ ਤੇ ਮੈਂ ਥੋੜਾ ਉੱਥੋਂ ਲਾਈਨ ਸਾਡੀ ਚੇਂਜ ਹੋ ਗਈ। ਲਾਈਨ ਚੇਂਜ ਹੋਣ ਕਾਰਨ ਮੈਨੂੰ ਥੋੜਾ ਜ਼ਿਆਦਾ ਸਮਾਂ ਲੱਗ ਗਿਆ। ਇਹ ਮੇਰੇ ਨੂੰ ਅੱਧਾ ਘੰਟਾ ਕੁਛ ਪਹਿਲਾਂ ਹੀ ਮੱਥਾ ਟੇਕ ਲਿਆ ਸੀ ਇਹਨਾਂ ਨੇ, ਮਾਤਾ ਦੇ ਦਰਬਾਰ ਤੇ ਦਰਸ਼ਨ ਕਰ ਲਏ ਸੀ ਮਹਾਰਾਣੀ ਦੇ। ਤੇ ਹੁਣ ਅਸੀਂ ਸਹੀ 3 ਘੰਟਿਆਂ ਬਾਅਦ ਮੰਦਿਰ ਦੇ ਵਿੱਚੋਂ ਬਾਹਰ ਨਿਕਲ ਕੇ ਸਟੇਸ਼ਨ ਦੀ ਤਰਫ ਜਾ ਰਹੇ ਹਾਂ। ਤੇ ਉੱਥੋਂ ਹੁਣ ਇਹਨਾਂ ਵਿਚਾਰ ਬਣ ਗਿਆ ਵੀ ਦਰਬਾਰ ਸਾਹਿਬ ਵੀ ਜਾਈਏ, ਦੁੱਖ ਨਿਵਾਰਨ ਸਾਹਿਬ। ਤੇ ਹੁਣ ਅਸੀਂ ਚੱਲੇ ਹਾਂ ਦਰਬਾਰ ਸਾਹਿਬ ਵਾਲੀ ਸਾਈਡ। ਆਓ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।